ਮੰਗਲਵਾਰ ਸ਼ਾਮ gurdaspur ਦੇ ਇਸ hotel ਦੇ ਕਮਰਾ ਨੰਬਰ 202 ਚੋਂ ਡਿਲੀਵਰ ਹੋਇਆ ਮੌਤ ਦਾ Message. ਇਸ ਕਮਰੇ 'ਚ ਮਨਦੀਪ ਨਾਮੀ ਕੁੜੀ ਦਾ ਕਤਲ ਹੋ ਗਿਆ। ਕਤਲ ਤੋਂ ਬਾਅਦ ਮ੍ਰਿਤਕ ਕੁੜੀ ਦੇ ਮੋਬਾਈਲ ਫੋਨ ਤੋਂ ਹੀ ਉਸ ਦੇ ਪਰਿਵਾਰ ਨੂੰ Message ਭੇਜ ਕੇ ਮੌਤ ਦੀ ਖਬਰ ਦਿੱਤੀ ਗਈ। Message 'ਚ ਲਿਖਿਆ ਸੀ, ਤੁਹਾਡੀ ਬੇਟੀ ਦੀ ਲਾਸ਼ gurdaspur ਦੇ hotel ਦੇ ਕਮਰਾ ਨੰਬਰ 202 ਵਿੱਚ ਹੈ। ਦੇਰ ਸ਼ਾਮ ਤੱਕ ਜਦੋਂ ਮਨਦੀਪ ਘਰ ਨਹੀਂ ਪਰਤੀ ਤਾਂ ਪਰਿਵਾਰ ਨੇ ਉਸ ਦੇ ਫੋਨ ਤੋਂ ਆਇਆ Message ਪੜ੍ਹਿਆ। gurdaspur ਦੇ ਇਸ hotel ਵਿੱਚ ਪਹੁੰਚ ਕੀਤੀ ਗਈ ਤਾਂ ਕਮਰਾ ਨੰਬਰ 202 ਵਿੱਚ ਮਨਦੀਪ ਦੀ ਲਾਸ਼ ਪਈ ਸੀ। ਕੋਲ ਪਈਆਂ ਕੰਪਿਊਟਰ ਕੋਰਸ ਦੀਆਂ ਕਿਤਾਬਾਂ ਅਤੇ ਮ੍ਰਿਤਕ ਕੁੜੀ ਦੇ ਸੂਟ ਤੇ ਵੀ ਉਸ ਦਾ ਨਾਮ, ਪਤਾ ਅਤੇ ਪਰਿਵਾਰ ਵਾਲਿਆਂ ਦੇ ਫੋਨ ਨੰਬਰ ਲਿਖੇ ਹੋਏ ਸਨ। ਪੁਲਿਸ ਮੁਤਾਬਕ ਕਾਤਲ ਨੇ ਕੁੜੀ ਦਾ ਕਤਲ ਕਰਕੇ ਉਹਦੀ ਪਛਾਣ ਲਈ ਇਹ ਸਭ ਕੀਤਾ। ਜਿਸ ਕਮਰੇ 'ਚੋਂ ਕੁੜੀ ਦੀ ਲਾਸ਼ ਮਿਲੀ, ਉਹ ਜੈ ਪ੍ਰਕਾਸ਼ ਨਾਮੀ ਸ਼ਖਸ ਦੇ ਨਾਮ ਤੋਂ 26 ਜਨਵਰੀ ਦਾ ਬੁੱਕ ਸੀ।
ਉਹਨਾਂ 'ਚ ਕੀ ਤਕਰਾਰ ਹੋਇਆ ਇਹ ਨਹੀਂ ਪਤਾ। ਜਿਹੜਾ ਲੜਕਾ ਉਹਨਾਂ ਨੂੰ ਇੱਕ ਦੋ ਵਾਰੀ ਚਾਹ ਪਾਣੀ ਦੇ ਕੇ ਗਿਆ, ਉਹਨਾਂ ਤੋਂ ਅਸੀਂ ਪੁੱਛਿਆ, ਉਹ ਕਹਿੰਦਾ ਬਿਲਕੁਲ ਚਾਹ ਪਾਣੀ ਪੀਂਦੇ ਸੀਗੇ, ਬੈਠੇ ਸੀ। ਉਸ ਤੋਂ ਬਾਅਦ ਅਚਾਨਕ ਉਹ ਲੜਕਾ ਥੱਲੇ ਉਤਰ ਕੇ ਚਲਾ ਗਿਆ ਤੇ ਸ਼ਾਮ ਨੂੰ ਹੀ ਪਤਾ ਲੱਗਿਆ ਵੀ ਇਸ ਤਰ੍ਹਾਂ ਲੜਕੀ ਉਹਦੇ ਅੰਦਰ ਆ ਤੇ ਉਹਦੀ ਡੈੱਡ ਬਾਡੀ ਅੰਦਰ ਆ।
ਮਨਦੀਪ ਰੋਜ਼ਾਨਾ ਸਵੇਰੇ ਪਿੰਡ ਬਹਾਦਰ ਤੋਂ ਕੰਪਿਊਟਰ ਕੋਰਸ ਕਰਨ ਲਈ gurdaspur ਆਉਂਦੀ ਸੀ। ਮ੍ਰਿਤਕ ਕੁੜੀ ਦੇ ਪਿਤਾ ਨੇ ਸ਼ੱਕ ਜਤਾਇਆ ਕਿ ਕਿਸੇ ਨੇ ਉਸ ਨੂੰ ਜ਼ਬਰਦਸਤੀ ਚੁੱਕ ਕੇ ਜਾਂ ਚਕਮਾ ਦੇ ਕੇ hotel ਲਿਆਂਦਾ ਹੋਵੇਗਾ।
ਮੇਰੇ ਬੱਚੇ ਜਿਹੜੇ ਨੇ ਕਦੇ ਗੇਟ ਤੋਂ ਬਾਹਰ ਵੀ ਨਹੀਂ ਨਿਕਲੇ, ਜਾਂ ਕਿਸੇ ਦਾ ਕੋਈ ਗਲਤ ਰਿਲੇਸ਼ਨ ਹੋਵੇ, ਕੋਈ ਘਰ ਆਉਂਦਾ ਹੋਵੇ ਜਾਂ ਕੋਈ ਪਿੱਛੇ ਉਹਦਾ ਕੋਈ ਕਾਲ ਫੋਨ ਕੋਈ ਚੀਜ਼, ਸਾਨੂੰ ਇਸ ਚੀਜ਼ ਬਾਰੇ ਅੱਜ ਤੱਕ ਮੈਂ ਆਪਣੇ ਬੱਚਿਆਂ ਦਾ ਮੈਨੂੰ ਯਕੀਨ ਸੀ। ਇਹ ਇਸ ਤਰ੍ਹਾਂ ਮੈਨੂੰ ਡਾਊਟ ਆ ਵੀ ਕਿਸੇ ਨੇ ਜ਼ਬਰ ਜਨਾਹ ਜੇ ਕਰਕੇ ਨਾ ਇਸ ਨੂੰ ਜ਼ਬਰ ਚੁੱਕਿਆ ਜਾਂ ਕਿਸੇ ਨੂੰ ਚਕਮਾ ਦੇ ਕੇ ਇਹਨੂੰ ਲੈ ਕੇ ਜਾ ਕੇ ਮਾਰ ਦਿੱਤਾ।
gurdaspur ਪੁਲਿਸ ਮੁਤਾਬਕ ਮੁਲਜ਼ਮ ਦੀ ਪਛਾਣ ਕਰ ਲਈ ਗਈ ਹੈ। ਮੁਲਜ਼ਮ ਯੂਪੀ ਦਾ ਰਹਿਣ ਵਾਲਾ ਹੈ। ਉਸ ਦਾ ਆਰਜ਼ੀ ਪਤਾ ਲੁਧਿਆਣਾ ਦਾ ਹੈ। ਪੁਲਿਸ ਜਲਦੀ ਹੀ ਮੁਲਜ਼ਮ ਨੂੰ ਫੜਨ ਦਾ ਦਾਅਵਾ ਕਰ ਰਹੀ ਹੈ।
hotel ਵਾਲਿਆਂ ਨਾਲ ਗੱਲਬਾਤ ਕੀਤੀ ਗਈ ਤੇ ਪਾਇਆ ਗਿਆ ਵੀ ਇੱਕ ਜੈ ਪ੍ਰਕਾਸ਼ ਨਾਮ ਦਾ ਵਿਅਕਤੀ ਹੈ ਜਿਹੜਾ ਕਿ ਆਰਜੀ ਤੌਰ 'ਤੇ ਲੁਧਿਆਣੇ ਰਹਿ ਰਿਹਾ। ਉਹਨੇ ਇਸ ਲੜਕੀ ਨੂੰ ਸੱਦਿਆ ਸੀਗਾ hotel ਦੇ ਵਿੱਚ ਤੇ ਫਿਰ ਉੱਥੇ ਥੋੜ੍ਹੀ ਦੇਰ ਉਹ ਰਹੇ ਤੇ ਬਾਅਦ 'ਚੋਂ ਇਹਦਾ ਗਲਾ ਘੁੱਟ ਕੇ ਮਾਰ ਕੇ ਆਪ ਚਲਾ ਗਿਆ। ਉਹ ਜਿਹੜਾ ਰਿਹਾ ਸੀ ਵਿਅਕਤੀ, ਉਹ ਅਸੀਂ ਉਹਦੀ ਪਛਾਣ ਕਰ ਲਈ ਗਈ ਹੈ। ਰਾਤ ਅਸੀਂ ਰੇਲਵੇ ਸਟੇਸ਼ਨ 'ਤੇ ਲੁਧਿਆਣੇ, ਜਲੰਧਰ ਪੁਲਿਸ ਪਾਰਟੀ ਭੇਜੀਆਂ ਸੀਗੀਆਂ ਔਰ ਮੁਕੱਦਮਾ ਨੰਬਰ ਦਰਜ ਕਰਕੇ ਅਸੀਂ ਤੁਹਾਨੂੰ ਦੱਸਿਆ ਪਾਰਟੀਆਂ ਆਲਰੇਡੀ ਸ਼ਾਮ ਕੱਲ੍ਹ ਭੇਜ ਚੁੱਕੇ ਹਾਂ ਰਾਤ, ਤੇ ਜੇ ਸਾਨੂੰ ਲੋੜ ਪਿਆ ਤੇ ਅੱਗੇ ਯੂਪੀ 'ਚ ਵੀ ਪਾਰਟੀ ਭੇਜਾਂਗੇ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ। Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ, ABP ਦੇ ਆਈਕਨ ਨੂੰ ਸਿਲੈਕਟ ਕਰੋ, ਐਪ ਨੂੰ ਇੰਸਟਾਲ ਕਰੋ, ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ। ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.